ਤਾਂ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਇਸ ਵੇਲੇ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਮੌਜੂਦ ਹਾਂ, ਤਾਂ ਜਿੱਥੇ ਕਿ ਇੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਜਿਹੜੇ ਇਸ ਵੇਲੇ ਛੱਡੇ ਜਾ ਰਹੇ ਨੇ। ਮਨਪ੍ਰੀਤ ਅਯਾਲੀ ਸਾਡੇ ਨਾਲ ਮੌਜੂਦ ਨੇ। ਅਯਾਲੀ ਸਾਹਿਬ
ਦਾ ਪਹਿਲਾਂ ਧੰਨਵਾਦ ਤੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਹੁਣ ਮਹਾਰਾਜਾ ਰਣਜੀਤ ਸਿੰਘ ਚੌਂਕ ਦੇ ਵਿੱਚ ਜਾਣਾ ਤੁਰ ਕੇ, ਉੱਥੇ ਭਰਤੀ ਲਈ ਟੇਬਲ ਲੱਗੇ ਹੋਏ ਨੇ। ਤੁਸੀਂ ਸਾਰਿਆਂ ਨੇ ਆਪਣੇ ਆਪਣੇ ਫਾਰਮ ਭਰਨੇ ਨੇ ਅਤੇ ਸਾਨੂੰ ਅਸੀਂ ਉੱਥੇ ਹਾਜ਼ਰੀ ਲਾ ਕੇ ਉਸ ਤੋਂ ਬਾਅਦ ਸਾਨੂੰ ਸਿੰਘ ਸਾਹਿਬਾਨ ਨੇ ਬੁਲਾਇਆ ਵਾ, ਅਸੀਂ ਉਹਨਾਂ ਨਾਲ ਮੁਲਾਕਾਤ ਕਰਾਂਗੇ ਤੇ ਤੁਸੀਂ ਸਾਰਿਆਂ ਨੇ ਉੱਥੇ ਆਪਦੇ ਆਪਦੇ ਸਾਰੇ ਫਾਰਮ ਭਰਨੇ ਆ। ਆਓ ਜੀ ਸਾਰੇ ਜਣੇ।
ਤਾਂ ਅਯਾਲੀ ਸਾਹਿਬ, ਕਿਸ ਤਰ੍ਹਾਂ ਸਮਝਦੇ ਹੋ ਕਿ ਦੋ ਹੁਣ ਮ- ਮੰਨ ਕੇ ਚੱਲੀਏ ਕਿ ਅਕਾਲੀ ਦਲ ਦੋ ਹੋ ਗਏ ਨੇ?
ਅਕਾਲੀ ਦਲ ਇੱਕੋ ਹੀ ਆ, ਇੱਕੋ ਹੀ ਰਿਹਾ, ਇੱਕੋ ਹੀ ਰਹੂਗਾ।
ਪਰ ਜਿਹੜੀ ਪਹਿਲੀ ਭਰਤੀ ਸੀ, ਪਹਿਲੀ ਭਰਤੀ ਸਾਫ਼ ਤੌਰ ਤੇ ਕਿਹਾ ਗਿਆ ਕਿ ਲੱਖਾਂ ਦੀ ਤਾਦਾਦ 'ਚ ਪਹਿਲੇ ਭਰਤੀ
ਜੀ, ਇਹ ਤਾਂ ਜਥੇਦਾਰ ਸਾਹਿਬਾਨ ਦਾ ਹੁਕਮ ਆ ਜੀ, ਅਸੀਂ ਤਾਂ ਉਹ ਤੇ ਪਹਿਰਾ ਦੇ ਰਹੇ ਹਾਂ। Shiromani Akali ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਪਾਰਟੀ ਆ, ਇਹ ਸਾਡਾ ਸਰਵਉੱਚ ਸਥਾਨ ਆ। ਉੱਥੋਂ ਦਾ ਹੁਕਮ ਆ ਜਿਹੜਾ, ਉਹ ਆਦੇਸ਼ ਜੋ ਸਾਨੂੰ ਸਿੰਘ ਸਾਹਿਬਾਨ ਦਾ ਹੋਇਆ, ਉਹਦੇ ਤੇ ਅਸੀਂ ਪਹਿਰਾ ਦੇ ਰਹੇ ਹਾਂ। ਉਹ ਉਹਨਾਂ ਨੇ ਕਿਹਾ ਸਿੰਘ ਸਾਹਿਬ ਨੇ ਕਿ ਜਿਹੜੀ ਭਰਤੀ ਹੈਗੀ ਹੈ ਕਮੇਟੀ ਕਰੂਗੀ। ਸਾਨੂੰ ਸਹਿਯੋਗ ਨਹੀਂ ਮਿਲਿਆ ਤਾਂ ਉਸ ਤੋਂ ਬਾਅਦ ਕਿਹਾ ਵੀ ਸਹਿਯੋਗ ਦੀ ਲੋੜ ਨਹੀਂ, ਤੁਸੀਂ ਆਪਣੇ ਤੌਰ ਤੇ ਸ਼ੁਰੂ ਕਰੋ। ਅਸੀਂ ਉਸ ਆਦੇਸ਼ ਤੇ ਪਹਿਰਾ ਦੇ ਰਹੇ ਹਾਂ ਤੇ ਇਸ ਲਈ ਅੱਜ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਆ।
ਅਯਾਲੀ ਸਾਹਿਬ, ਪਰ ਇੱਕ ਸਵਾਲ ਪੈਦਾ ਹੁੰਦਾ ਕਿ ਸ਼- ਸ਼੍ਰੋਮਣੀ ਅਕਾਲੀ ਦਲ ਉਹ ਵੀ ਹੈ, ਉਹਨਾਂ ਨੇ ਕਿਹਾ ਕਿ ਤੀਹ ਲੱਖ ਤੱਕ ਬੰਦਾ ਸਾਡੇ ਕੋਲ ਭਰਤੀ ਹੋ ਚੁੱਕਾ।
ਅਸੀਂ ਕਿਹਾ ਸੀ ਜੇ ਹੋ ਚੁੱਕਾ ਤਾਂ ਉਹਦੀ ਪੜਤਾਲ ਕਰਵਾ ਲਓ, ਕਮੇਟੀ ਤੋਂ ਪੜਤਾਲ ਕਰਾ ਲਓ, ਜੇ ਸਹੀ ਹੈ ਤਾਂ ਅਸੀਂ ਸਹੀ ਮੰਨ ਲਾਂਗੇ ਤੇ ਉਹ ਉਹਨੂੰ ਅਸੀਂ ਮੰਨ ਲਾਂਗੇ ਸਹੀ ਹੈਗੀ ਭਰਤੀ।
ਪਰ ਪਰ ਉਹ ਕਿਵੇਂ ਦਾਵਾ ਕਰ ਰਹੇ ਨੇ ਉਹ ਵੀ- ਕਿਉਂਕਿ ਅੱਛਾ, ਅਗਰ ਅਕਾਲੀ ਦਲ ਦੀ ਭਰਤੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਸੀ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਆਉਣਾ ਚਾਹੀਦਾ ਸੀ, ਕਿਉਂਕਿ ਉਹ ਵੀ ਅਗਰ ਮੈਂਬਰ ਬਣਨਾ ਚਾਹੁੰਦੇ ਸੀ।
ਨਹੀਂ, ਉਹ ਤਾਂ ਹੁਣ ਪਤਾ ਨਹੀਂ ਕਿਉਂ ਨਹੀਂ ਆਏ, ਉਹ ਤਾਂ ਉਹਨਾਂ ਨੂੰ ਉਹ ਦੱਸ ਸਕਦੇ ਆ ਕਿਉਂ ਨਹੀਂ ਆਏ। ਸਾਡੇ ਲਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ।
ਸਿੰਘ ਸਾਹਿਬ ਵੱਲੋਂ ਚਾਹ ਵਾ ਸੱਦਾ ਭੇਜਿਆ ਪੰਜ ਮੈਂਬਰਾਂ ਨੂੰ ਕਿ
ਬਿਲਕੁਲ ਜਾਵਾਂਗੇ ਜੀ, ਜਾਵਾਂਗੇ ਜੀ ਅਸੀਂ। ਉਹ ਦੇਖੋ, ਸਿੰਘ ਸਾਹਿਬ ਦਾ ਹੁਕਮ ਪਹਿਲਾਂ ਵੀ, ਪਹਿਲਾਂ ਉੱਥੇ ਸਾਰੀ ਸੰਗਤ ਆਪਣੀ ਭ- ਭਰਤੀ ਸ਼ੁਰੂ ਕਰੂਗੀ ਤੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ ਜਾ ਕੇ।
ਅੱਛਾ ਅਯਾਲੀ ਸਾਹਿਬ, ਕੀ ਮੰਨਦੇ ਨਹੀਂ ਅਕਾਲੀ ਦਲ ਦੋ ਫਾੜ ਹੁੰਦਾ ਨਜ਼ਰ ਆ, ਕਿਉਂਕਿ ਇੱਕ ਪਾਸੇ ਉਹ ਭਰਤੀ ਕਰ ਰਹੇ, ਇੱਕ ਪਾਸੇ ਤੁਸੀਂ ਵੀ ਆਪਣੀ ਭਰਤੀ ਸ਼ੁਰੂ ਕਰਤੀ?
ਦੇਖੋ ਜੀ, ਇਹਦੇ ਨਾਲ ਅਕਾਲੀ ਦਲ ਮਜ਼ਬੂਤ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ। ਅਸੀਂ ਆਪਣੀ ਜਿਹੜੀ ਪਿੰਡ-ਪਿੰਡ ਜਾ ਕੇ ਪਹਿਲਾਂ ਜ਼ਿਲ੍ਹਾ ਵਾਈਜ਼ ਮੀਟਿੰਗਾਂ ਕਰਾਂਗੇ, ਉੱਥੇ ਭਰਤੀ ਪ੍ਰਕਿਰਿਆ ਸ਼ੁਰੂ ਹੋਊ, ਉਸ ਤੋਂ ਬਾਅਦ ਹਲਕਾ ਵਾਈਜ਼ ਜਾਵਾਂਗੇ, ਸੋ ਪਿੰਡ-ਪਿੰਡ ਜਾਵਾਂਗੇ। ਇਹ ਕਮੇਟੀ ਸਾਰੀ ਬਹੁਤ ਵੱਡਾ ਸਹਿਯੋਗ ਆ, ਆਪਣੇ ਆਪ ਤੁਹਾਨੂੰ ਪਤਾ ਲੱਗੀ ਜਾਣਾ ਆਉਣ ਵਾਲੇ ਦਿਨਾਂ 'ਚ।
ਲਾਸਟ ਕੁਐਸਚਨ ਇਹ ਹੈ ਕਿ ਕਿੰਨੇ ਚਿਰ ਤੱਕ ਇਹ ਭਰਤੀ ਪ੍ਰਕਿਰਿਆ ਤੁਹਾਡੀ?
ਦੇਖੋ, ਸਾਨੂੰ ਜੋ ਜਥੇਦਾਰ ਸਾਹਿਬਾਨ ਦਾ ਹੁਕਮ ਸੀ, ਜਿਸ ਦਿਨ ਹੁਕਮ ਆਇਆ ਉਸ ਤੋਂ ਛੇ ਮਹੀਨੇ ਦਾ ਟਾਈਮ, ਢਾਈ ਤਿੰਨ ਮਹੀਨੇ ਤਾਂ ਇਹਨਾਂ ਨੇ ਵੈਸੇ ਲੰਘਾ ਤੇ, ਤੇ ਹੁਣ ਸਾਡੇ ਕੋਲ ਤਿੰਨ ਮਹੀਨੇ ਬਚੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤਿੰਨ ਮਹੀਨੇ 'ਚ ਮੁਕੰਮਲ ਕਰ ਲਈਏ।
ਜਿਹੜਾ ਦਫ਼ਤਰ ਹੈ ਉਹ ਚੰਡੀਗੜ੍ਹ ਵਾਲਾ, ਫਿਰ ਤੁਸੀਂ ਉਹ ਅ, ਜਿਹੜਾ ਬਾਦਲਾਂ ਦੇ ਕੋਲ ਹੈ?
ਕੋਈ ਨਹੀਂ ਹਜੇ ਨਹੀਂ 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 ਹਜੇ ਅਸੀਂ ਧੱਕੇ ਨਾਲ ਕੁਝ ਨਹੀਂ ਲੈਣਾ, ਉਹ ਸੰਗਤ ਦਾ ਕੰਮ ਆ ਸਾਰਾ।
ਉਹ- ਉਹ ਲਵੋਗੇ?
ਅੱਛਾ, ਸੰਗਠਨ ਫਿਰ ਨਵਾਂ ਤਿਆਰ ਕਰੋਗੇ ਤੁਸੀਂ ਸਾਰਾ?
ਨਹੀਂ, ਹਜੇ ਤਾਂ Shiromani Akali Dal ਜਦੋਂ ਭਰਤੀ ਕਰ ਰਹੇ ਆ, ਭਰਤੀ ਬਣਨ ਦੇ ਡੈਲੀਗੇਟ ਸਾਰੇ, ਫਿਰ ਦੇਖਾਂਗੇ ਸਾਰਾ।
ਭਰਤੀ ਤੋਂ ਬਾਅਦ ਸੰਗਠਨ ਬਣੇ। ਅੱਛਾ, ਨਹੀਂ, ਸੰਗਠਨ ਬਣਨ ਤੋਂ ਬਾਅਦ ਇੱਕ ਜੇਕਰ ਉਹ ਆਪਣਾ ਪ੍ਰਧਾਨ ਚੁਣ ਲੈਂਦੇ ਨੇ ਤਾਂ ਤੁਸੀਂ ਆਪਣਾ ਨਵਾਂ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ ਵੀ, ਧੰਨਵਾਦ, ਧੰਨਵਾਦ, ਧੰਨਵਾਦ।
ਫੋਟੋ ਖਿਚਾਓ ਸਾਰੇ।
ਆਓ ਜੀ।
ਅੱਛਾ, ਅਗਰ ਕੱਲ ਨੂੰ ਉਹ ਉਹ ਆਪਣਾ ਪ੍ਰਧਾਨ ਚੁਣ ਲੈਂਦੇ ਨੇ, ਫਿਰ ਤੁਹਾਡੀ ਇਹ ਭਰਤੀ ਅ, ਕਿਵੇਂ ਹੋਏਗੀ, ਇੱਧਰ ਕਿਵੇਂ ਚੱਲੇਗਾ?
ਧੰਨਵਾਦ ਜੀ, ਧੰਨਵਾਦ। ਥੋੜਾ ਪਿੱਛੇ ਫੋਟੋ ਕਰ।
ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਨਵੀਂ ਭਰਤੀ ਦਾ ਆਗਾਜ਼ ਹੋਇਆ ਹੈ। ਤਾਂ ਮਨਪ੍ਰੀਤ ਅਯਾਲੀ ਇਸ ਵੇਲੇ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਹੋਰ ਵੀ ਸੰਗਤਾਂ ਜਿਹੜੀਆਂ ਨੇ ਇਹ ਤਾਂ ਜਿਹੜੇ ਨੇ ਉਹ ਭਰੇ ਜਾ ਰਹੇ ਨੇ। ਤਾਂ ਮਨਪ੍ਰੀਤ ਅਯਾਲੀ ਹਨਾਂ ਨਾਲ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਲੋਕ ਜਿਹੜੇ ਨੇ ਇਸ ਵੇਲੇ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਮੀਟਿੰਗਾਂ ਦੌਰ, ਔਰ ਤੁਸੀਂ ਵੇਖ ਸਕਦੇ ਹੋ ਕਿ ਖੁਸ਼ੀਆਂ ਜਿਹੜੀਆਂ ਨੇ ਇਸ ਵੇਲੇ ਨਜ਼ਰ ਆ ਰਹੀਆਂ ਨੇ। ਇੱਕ ਮਿੰਟ ਸਾਹਿਬ, ਅਯਾਲੀ ਸਾਹਿਬ, ਅਯਾਲੀ ਸਾਹਿਬ, ਤਾਂ ਤੁਸੀਂ ਵੇਖੋ ਕਿ ਇਸ ਵੇਲੇ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਤੋਂ ਬਾਅਦ ਜਿਹੜਾ ਹੈ ਇਸ ਵੇਲੇ ਇਹ ਮਾਹੌਲ ਬਣਿਆ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇਸ ਵੇਲੇ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਮਨਪ੍ਰੀਤ ਅਯਾਲੀ। ਤਾਂ ਤੁਸੀਂ ਵੇਖ ਸਕਦੇ ਹੋ ਮਨਪ੍ਰੀਤ ਅਯਾਲੀ, ਗੱਲਬਾਤ ਜਾਰੀ ਰੱਖਾਂਗੇ। ਤੇ ਅਯਾਲੀ ਸਾਹਿਬ, ਹੁਣ ਜਿਸ ਤਰੀਕੇ ਨਾਲ ਕੱਲ੍ਹ ਨੂੰ ਨਿਸ਼ਾਨ ਨੂੰ ਲੈ ਕੇ ਵੀ ਰੜਕਾ ਪੈ ਸਕਦਾ, ਕਿਉਂਕਿ ਤੁਸੀਂ ਆਪਣਾ ਇੱਕ ਕਹਿ ਰਹੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਪਾਰਟੀ ਬਣਾਈ ਹੈ, ਤਾਂ ਕੱਲ੍ਹ ਨੂੰ ਮਤਲਬ ਆਪਣੀ ਮੁਹਿੰਮ ਸ਼ੁਰੂ ਕੀਤੀ ਹੈ ਜੀ, ਤੇ ਉਹ ਕੱਲ੍ਹ ਨੂੰ ਪਾਰਟੀ ਅਗਰ ਤੁਸੀਂ ਫਾਰਮੇਸ਼ਨ ਕਰਦੇ ਹੋ, ਆਪਣੇ ਸੰਗਠਨ ਨੂੰ ਫਾਰਮ ਕਰਦੇ ਹੋ, ਦੂਜੇ ਪਾਸੇ ਦੂਸਰਾ ਸੰਗਠਨ ਫਾਰਮ ਹੋ ਜਾਂਦਾ, ਤਾਂ ਕਿਸ ਸੰਗਠਨ ਨੂੰ ਸੰਗਤ ਮੰਨੇਗੀ?
ਨਹੀਂ, ਪਾਰਟੀ ਕੋਈ ਨਹੀਂ ਬਣਾਈ ਹਜੇ, ਸ਼੍ਰੋਮਣੀ ਅਕਾਲੀ ਦਲ ਹਾਂ ਮੁਹਿੰਮ ਸ਼ੁਰੂ ਕੀਤੀ ਹੈ ਜੀ। ਹਾਂਜੀ, ਬਾਕੀ ਜਿਸ ਜਿੱਧਰ ਸੰਗਤ ਜਿਹਦੇ ਨਾਲ ਹੋਊਗੀ ਉਹਨੂੰ ਮੰਨੂਗੀ, ਉਹ ਲੱਗ ਜੂ ਪਤਾ ਆਉਣ ਵਾਲੇ ਸਮੇਂ 'ਚ।
ਤੇ ਉਹ ਉੱਥੇ ਸੰਗਤਾਂ ਉਹਨਾਂ ਦੇ ਨਾਲ ਵੀ ਉਹ ਕਹਿ ਰਹੇ। ਅੱਛਾ, ਇਹਦੀ ਪੜਤਾਲ ਹੋਣੀ ਚਾਹੀਦੀ ਹੁਣ, ਕਿਉਂਕਿ ਤੁਸੀਂ ਪੜਤਾਲ ਦੀ ਵੀ ਗੱਲ ਕਰ ਰਹੇ ਹੋ ਕਿ ਪੜਤਾਲ ਹੋਣੀ ਚਾਹੀਦੀ ਹੈ ਜੀ।
ਜੇ ਉਹ ਕਮੇਟੀ ਉਹਨੂੰ ਲੱਗਦਾ ਵੀ ਭਰਤੀ ਸਹੀ ਹੋਈ ਹੈ, ਪੜਤਾਲ ਕਰਾ ਲੈਣ। ਅਸੀਂ ਤਾਂ ਆਧਾਰ ਕਾਰਡ ਨੰਬਰ, ਫੋਨ ਨੰਬਰ ਨਾਲ ਹਰੇਕ ਦੇ ਪਰਚੀ ਤੇ ਭਰ ਰਹੇ ਹਾਂ ਨਾਲ।
ਹੂੰ
ਜੇ ਸਾਡੀ ਪੜਤਾਲ ਜਦੋਂ ਜਿਹਨੇ ਕਰਨੀ ਜੋ ਮਰਜ਼ੀ ਕਰ ਲਵੇ।
ਹੂੰ
ਸੋ ਜੇ ਉਹਨਾਂ ਨੇ ਸਹੀ ਕੀਤੀ ਹੈ, ਪੜਤਾਲ ਕਰਵਾ ਲੈਣ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਬੁਲਾਇਆ, ਕੀ ਸਮਝੋ ਕਿ ਉਹਨਾਂ ਨੂੰ ਸ਼ਿਕਾਇਤ ਦਿਓਗੇ ਕਿ ਇਹਦੀ ਪੜਤਾਲ ਕੋਈ ਹੋਣੀ ਚਾਹੀਦੀ ਇਸ ਤਰ੍ਹਾਂ ਦੀ?
ਅਸੀਂ ਬਿਲਕੁਲ ਮਿਲਾਂਗੇ, ਉਹਨਾਂ ਦੀ ਗੱਲ ਸੁਣਾਂਗੇ ਆਪਦੇ ਜਿਹੜੇ, ਕਿਉਂਕਿ ਉਹ ਦੇਖੋ ਸਾਡੇ ਲਈ ਤਾਂ ਸਤਿਕਾਰਯੋਗ ਨੇ ਜਥੇਦਾਰ ਸਾਹਿਬ, ਤੇ ਅਸੀਂ ਤਾਂ ਅੱਗੇ ਵੀ ਜਥੇਦਾਰ ਸਾਹਿਬਾਨ ਦਾ ਆਦੇਸ਼ ਮੰਨਦੇ ਹਾਂ, ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ।
ਹੂੰ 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 ਤਾਂ ਇਹ ਜਿਹੜਾ ਹੈ ਹੁਣ ਜਿਹੜਾ ਹੈ ਜਿਹੜੀ ਅੱਜ ਦੀ ਸ਼ੁਰੂ, ਕਿ ਕਿੰਨੇ ਮਹੀਨੇ ਭਰਤੀ ਚੱਲੇਗੀ ਤੇ ਕਿੰਨੇ ਕੁ ਲੋਕਾਂ ਦੇ ਜੁੜਨ ਦੀ ਉਮੀਦ ਤੁਸੀਂ ਇੱਕ ਟੀਚਾ ਮਿੱਥਿਆ ਹੋਏਗਾ ਆਪਣੇ ਮਨ 'ਚ?
ਦੇਖੋ, ਇੱਕ ਤਾਂ ਭਰਤੀ ਬਿਲਕੁਲ ਪਾਰਦਰਸ਼ੀ ਹੋਊਗੀ, ਲੱਖਾਂ ਲੋਕ ਇਹਦੇ ਮੈਂਬਰ ਬਣਨਗੇ ਅਤੇ ਜਿੰਨਾ ਵੀ ਉਤਸ਼ਾਹ ਲੱਗਦਾ ਵਾ, ਸ਼ਾਇਦ ਅਸੀਂ ਪਰਚੀਆਂ ਪੂਰੀ ਨਾ ਕਰ ਸਕੀਏ, ਸ਼ਾਇਦ ਸਮਾਂ ਵੀ ਵਧਾਉਣਾ ਪੈ ਸਕਦਾ ਵਾ।
ਹੂੰ ਹੂੰ ਸਮਾਂ ਵਧਾਉਣਾ ਪੈ ਸਕਦਾ, ਉਹ ਫਿਰ ਅਪੀਲ ਅਪੀਲ ਅਕਾਲ ਤਖਤ ਸਾਹਿਬ ਤੇ ਕੀਤੀ ਜਾਏਗੀ ਕਿ ਸਮਾਂ ਵਧਾਇਆ ਜਾਵੇ।
ਬਿਲਕੁਲ ਬਿਲਕੁਲ।
ਅੱਛਾ, ਇੱਕ ਬਾਗੀ ਧੜੇ ਦਾ ਨਾਮ ਦਿੱਤਾ ਜਾਂਦਾ ਕਿ ਕਹਿੰਦੇ ਜੀ ਇਹ ਬਾਗੀ ਧੜਾ, ਤਾਂ ਉਸ ਨੂੰ ਕਿ ਇਸ ਨਾਮ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅਸੀਂ ਨਾ ਤਾਂ ਮੈਂ ਜਦੋਂ ਬਾਗੀ ਜਿਹੜਾ ਗਰੁੱਪ ਬਣਾਇਆ ਤਾਂ ਉਹਦੇ ਵਿੱਚ ਹੈ ਨਹੀਂ ਸੀਗਾ।
ਜੀ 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 ਪਰ ਉਹ ਵੀ ਇਸ ਵੇਲੇ ਤੁਹਾਡੇ
ਹਾਂ, ਅਸੀਂ ਤਾਂ ਆਪਦੇ ਸਿਧਾਂਤ ਹੁਣ ਨਾਲ ਸਾਰੇ ਜਿਹੜੇ ਹੋਰ ਬਹੁਤ ਆ ਗਏ ਨੇ, ਹੋਰ ਜਿਹੜੇ ਬਹੁਤ ਬੰਦੇ ਆਏ ਨੇ, ਅੱਜ ਪਹੁੰਚੇ ਨੇ ਲੀਡਰ ਸਾਹਿਬਾਨ, ਤੇ ਹੋਰ ਬਹੁਤ ਪਹੁੰਚਣਗੇ।
ਹੂੰ ਹੂੰ
ਕਿਉਂਕਿ ਦੇਖੋ ਅੱਜ ਜੋ ਹਾਲਾਤ ਨੇ ਪਿੱਛੇ ਜਿਹੜੀਆਂ, ਦੇਖੋ ਦੋ ਦਸੰਬਰ ਤੋਂ ਬਾਅਦ ਜੋ ਘਟਨਾਵਾਂ ਵਾਪਰੀਆਂ ਨੇ, ਉਹਦੇ ਨਾਲ ਹੋਰ ਗ੍ਰਾਫ ਡਿੱਗਿਆ ਵਾ ਲੀਡਰਸ਼ਿਪ ਦਾ, ਤੇ ਸੰਭਲਣਾ ਚਾਹੀਦਾ ਸੀ, ਸੰਭਲ ਸਕਦੇ ਸੀ, ਮੌਕਾ ਮਿਲਿਆ ਸੀਗਾ ਤੇ ਉਹ ਸੰਭਲ ਨਹੀਂ ਸਕੇ।
ਹੂੰ ਹੂੰ ਅੱਛਾ, ਬਿਕਰਮ ਮਜੀਠੀਆ ਦਾ ਬਿਆਨ ਆਂਦਾ ਕਿ ਇੱਕ ਸ਼ਖਸ ਵਾਸਤੇ ਹੀ ਸਭ ਕੁਝ ਕੀਤਾ ਜਾ ਰਿਹਾ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਥੋੜਾ ਥੋੜਾ
ਉਹ ਉਹਨਾਂ ਨੂੰ ਪੁੱਛੋ ਵੀ ਕਿਹੜੇ ਸ਼ਖਸ ਬਾਰੇ ਕਹਿੰਦੇ ਨੇ।
ਨਹੀਂ, ਉਹਨਾਂ ਨੇ ਕਿਹਾ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਸਭ ਕੁਝ ਕੀਤਾ ਜਾਣਾ, ਜਥੇਦਾਰਾਂ ਦੀ ਬਦਲੀ।
ਉਹਨਾਂ ਉਹਨਾਂ ਨੂੰ ਹੁਣ ਜਦੋਂ ਮਿਲਣਗੇ ਉਹਨਾਂ ਨੂੰ ਪੁੱਛੋ ਵੀ ਵਿਅਕਤੀ ਵਿਸ਼ੇਸ਼ ਦਾ ਨਾਮ ਦੱਸੋ ਕੀ ਆ।
ਉਹ ਦੱਸਣਗੇ।
ਪਰ ਤੁਹਾਡੀ ਨਜ਼ਰ 'ਚ ਵਿਅਕਤੀ, ਕਿਉਂਕਿ ਤੁਸੀਂ ਮਜੀਠੀਆ, ਬਿਕਰਮ ਮਜੀਠੀਆ ਦੇ ਕਾਫੀ ਨੇੜੇ ਹੋ, ਇਸ ਕਰਕੇ ਤੁਹਾਨੂੰ ਸਵਾਲ ਬਣਦਾ ਕਿ ਉਹ ਵਿਅਕਤੀ ਵਿਸ਼ੇਸ਼ ਕੌਣ ਹੋ ਸਕਦਾ?
ਨੇੜੇ ਦੇਖੋ, ਜਿਹੜੇ ਸਿਧਾਂਤ ਨੇ ਉਹਦੇ ਤੇ ਕੋਈ ਕੰਪਰੋਮਾਈਜ਼ ਨਹੀਂ, ਉਹਦੇ ਸਿਧਾਂਤਾਂ ਲਈ ਕੋਈ ਕੋਈ ਨੇੜੇ ਨਹੀਂ ਦੂਰ ਨਹੀਂ।
ਹੂੰ ਹੂੰ
ਵੈਸੇ ਦੋਸਤੀਆਂ ਰਿਸ਼ਤੇਦਾਰੀਆਂ ਸਾਰੇ ਕਿਤੇ ਹੁੰਦੀਆਂ ਨੇ, ਪਰ ਜਿਹੜੇ ਪ੍ਰਿੰਸੀਪਲਸ ਨੇ ਜਿਹਦੇ ਤੇ ਅਸੀਂ ਸਾਨੂੰ ਆਦੇਸ਼ ਹੋਇਆ, ਕਿਉਂਕਿ ਮੈਂ ਤਾਂ ਰਾਜਨੀਤੀ ਤੋਂ ਲਾਂਭੇ ਹੋ ਗਿਆ ਸੀਗਾ, ਘਰ ਬਹਿ ਗਏ ਸੀ, ਕਿਉਂਕਿ ਪਾਰਟੀ ਦੇ ਖਿਲਾਫ ਜਾਣਾ ਨਹੀਂ ਸੀਗਾ, ਹੋਰ ਕਿਸੇ ਪਾਰਟੀ ਜਾਣਾ ਨਹੀਂ ਸੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਲੇਕਿਨ ਹੁਣ ਜਦੋਂ ਹੁਕਮ ਹੀ ਇਸ ਸਥਾਨ ਤੋਂ ਹੋਇਆ, ਉੱਥੋਂ ਤਾਂ ਭਗੌੜੇ ਹੋ ਨਹੀਂ ਸਕਦੇ, ਇਸ ਲਈ ਜੋ ਹੁਕਮ ਹੋਇਆ ਉਹ 'ਤੇ ਪਹਿਰਾ ਦੇ ਰਹੇ ਆ।
ਹੂੰ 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 ਅੱਛਾ, ਉਹ ਜਿਹੜਾ ਅ, ਹੁਕਮ ਹੈ ਉਸ ਨੂੰ ਇਨ ਬਿਨ ਲਾਗੂ ਕਰਨ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਤੁਸੀਂ ਅੱਜ ਸਮੇਂ ਦੇ ਮੁਤਾਬਕ ਇੱਥੇ ਪਹੁੰਚਦੇ ਹੋ, ਪੰਜ ਮੈਂਬਰੀ ਕਮੇਟੀ ਆਉਂਦੀ ਹੈ ਤੇ ਨਾਲ ਹੋਰ ਵੀ ਲੋਕ ਇਸ ਵੇਲੇ ਮੈਂਬਰਸ਼ਿਪ ਡਰਾਈਵ ਚਲਾਉਂਦੇ ਨੇ। ਤਾਂ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਡਰਾਈਵ ਉਹ ਵੀ ਚੱਲੀ, ਉਹ ਕਹਿੰਦੇ ਜੀ ਅ, ਵਲਟੋਹਾ ਸਾਹਿਬ ਜਿਹੜੇ ਨੇ ਪਾਰਟੀ 'ਚ ਚਾਹੇ ਬਾਹਰ ਕੱਢ ਦਿੱਤੇ ਗਏ ਨੇ, ਪਰ ਫਿਰ ਵੀ ਉਹ ਸਵਾਲ ਚੁੱਕਦੇ ਨਜ਼ਰ ਆਉਂਦੇ ਨੇ।
ਦੇਖੋ ਜੀ, ਮੈਂ ਫੇਰ ਕਹਿੰਦਾ ਵੀ ਜੇ ਉਹ ਸਹੀ ਭਰਤੀ ਹੋਈ ਆ ਤਾਂ ਪੜਤਾਲ ਕਮੇਟੀ ਤੋਂ ਕਰਵਾ ਲੈਣ। ਕਮੇਟੀ ਦੇ ਮੈਂਬਰ ਸਾਰੇ ਅਕਾਲੀ ਦਲ ਦੇ ਹੀ ਨੇ, ਸੀਨੀਅਰ ਆਗੂ ਨੇ ਸਾਰੇ, ਉਹਨਾਂ ਦੇ ਹੀ ਬੰਦੇ ਨੇ ਸਾਰੇ। ਜੇ ਉਹਨਾਂ ਨੂੰ ਭਰੋਸਾ ਹੈਗਾ ਵੀ ਸਹੀ ਭਰਤੀ ਹੈ ਤਾਂ ਪੜਤਾਲ ਕਰਵਾ ਲੈਣ।
ਹੂੰ ਤਾਂ ਹੁਣ ਧਾਮੀ ਅ, ਜਿਹੜੇ ਨੇ ਉਹਨਾਂ ਨੂੰ ਮਨਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਗਏ ਨੇ ਕਿ ਉਹ ਦੁਬਾਰਾ ਮੰਨ ਜਾਣ ਤਾਂ ਕਿ ਉਹ ਦੁਬਾਰਾ ਪ੍ਰਧਾਨਗੀ ਦੇ ਅਹੁਦੇ ਤੇ ਰਹਿ ਲੈਣ।
ਇਹ ਤਾਂ ਸਭ ਰਲ ਮਿਲ ਕੇ ਹੋ ਰਿਹਾ, ਕਿਉਂਕਿ ਜਥੇਦਾਰ ਸਾਹਿਬਾਨ ਨੂੰ ਹਟਾਉਣਾ ਸੀਗਾ, ਧਾਮੀ ਸਾਹਿਬ ਸਹਿਮਤ ਨਹੀਂ ਹੋਏ।
ਹੂੰ ਹੂੰ
ਉਹਨਾਂ ਨੇ ਜਿਹੜਾ ਕਾਰਵਾਈ ਹੋ ਗਈ ਆ, ਉਹ ਵੱਡਾ ਰੋਸ ਸਿੱਖ ਕੌਮ ਦੇ ਵਿੱਚ ਹੋਇਆ ਉਸ ਗੱਲ ਦਾ, ਬਹੁਤ ਵੱਡਾ ਹਰੇਕ ਸਿੱਖ ਨਿਰਾਸ਼ ਹੋਇਆ ਜੋ ਜਿਸ ਢੰਗ ਨਾਲ ਜਥੇਦਾਰ ਸਾਹਿਬਾਨ ਹਟਾਏ ਗਏ ਨੇ।
ਹੂੰ ਹੂੰ
ਲੇਕਿਨ ਹੁਣ ਉਸ ਪਲੈਨਿੰਗ ਦਾ ਪਾਰਟ ਹੀ ਆ ਸਾਰਾ, ਹੌਲੀ ਹੌਲੀ ਦੁਬਾਰਾ ਆ ਜਾਣਗੇ।
ਹੂੰ ਵੀ ਕੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਜਥੇਦਾਰ ਰੀਸਟੇਟ ਹੋਣੇ ਚਾਹੀਦੇ ਪੁਰਾਣੇ?
ਦੇਖੋ ਜੀ, ਵਿਧੀ ਵਿਧਾਨ ਬਣਨੇ ਚਾਹੀਦੇ ਆ ਵੀ ਜਿਹੜੀ ਐਡੀ ਸਰਵਉੱਚ ਸਾਡੀ ਸੰਸਥਾ ਹੈਗੀ ਆ, ਬੜਾ ਸਤਿਕਾਰ ਆ ਜਥੇਦਾਰ ਸਾਹਿਬਾਨ ਦਾ ਸਮੁੱਚੇ ਸਿੱਖਾਂ ਦੇ ਵਿੱਚ, ਲੇਕਿਨ ਜਿਸ ਢੰਗ ਨਾਲ ਅਸੀਂ ਉਹਨਾਂ ਨੂੰ ਲਾਹ ਕੇ ਜਲੀਲ ਕਰਦੇ ਆ, ਉਹਦੇ ਨਾਲ ਹਰੇਕ ਦਾ ਸਿੱਖ ਦਾ ਜਿਹੜਾ ਮਨ ਦੁਖੀ ਹੋਇਆ।
ਹੂੰ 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 ਹੂੰ
ਸੋ ਵਿਧੀ ਵਿਧਾਨ ਹੋਣਾ ਚਾਹੀਦਾ, ਕੋਈ ਡਿਕਟੇਟਰਸ਼ਿਪ ਨਹੀਂ ਹੋਣੀ ਚਾਹੀਦੀ।
ਹੂੰ ਤਾਂ ਇਹ ਡਿਕਟੇਟਰਸ਼ਿਪ ਦੇ ਤਹਿਤ ਹੋ ਰਿਹਾ ਸੀ ਕੰਮ ਇੰਨੀ ਦੇਰ ਦਾ?
ਹਾਂਜੀ, ਸਾਰਿਆਂ ਨੂੰ ਪਤਾ ਹੀ ਹੈ ਜੀ।
ਅੱਛਾ, ਤੁਹਾਡੀ ਵੀ ਨਾਰਾਜ਼ਗੀ ਲੰਬੇ ਸਮੇਂ ਤੋਂ ਰਹੀ। ਨਾਰਾਜ਼ਗੀ ਦਾ ਵਿਸ਼ੇਸ਼ ਕਾਰਨ ਕੀ ਬਾਦਲ ਪਰਿਵਾਰ ਸੀ ਕਿ ਅ, ਸ਼੍ਰੋਮਣੀ ਅਕਾਲੀ ਦਲ ਦਾ ਸਟਰਕਚਰ ਠੀਕ ਨਹੀਂ ਸੀ?
ਵਿਸ਼ੇਸ਼ ਕਾਰਨ ਜਦੋਂ ਝੁੰਦਾ ਕਮੇਟੀ ਬਣੀ, ਜੋ ਰਿਪੋਰਟ ਆਈ ਗਰਾਊਂਡ ਤੋਂ, ਉਹ ਅਸੀਂ ਕਿਹਾ ਵੀ ਅਮਲ ਕਰ ਲਓ, ਤੁਸੀਂ ਕਮੇਟੀ ਬਣਾਈ ਆ, ਵਰਕਰਾਂ ਨੇ ਰਿਪੋਰਟ ਦਿੱਤੀ ਆ, ਉਹਨੂੰ ਲਾਗੂ ਕਰ ਲਓ ਜੇ ਅਸੀਂ ਸਾਨੂੰ ਭੇਜਿਆ ਤੁਸੀਂ।
ਹੂੰ ਹੂੰ
ਜਦੋਂ ਕਿਸਾਨੀ ਮੁੱਦਾ ਸੀ ਉਦੋਂ ਵੀ ਸਹੀ ਸਮੇਂ ਤੇ ਫੈਸਲੇ ਨਹੀਂ ਲਏ ਗਏ, ਜਦੋਂ ਪੰਥਕ ਮੁੱਦਾ ਉਦੋਂ ਨਹੀਂ ਲਏ ਗਏ।
ਹੂੰ
ਦੋ ਹੀ ਤਾਂ ਸਾਡੇ ਪੱਖ ਸੀਗੇ, ਦੋ ਹੀ ਸਾਡੇ ਤੋਂ ਟੁੱਟ ਗਏ।
ਹੂੰ
ਸੋ ਇਸ ਲਈ ਉਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਜੇ ਤਾਂ ਤੁਸੀਂ ਪੰਥ ਦੀਆਂ ਭਾਵਨਾਵਾਂ ਅਨੁਸਾਰ, ਕਿਸਾਨੀ ਦੀਆਂ, ਲੋਕਾਂ ਦੀ ਭਾਵਨਾ ਅਨੁਸਾਰ ਕੰਮ ਕਰੋਗੇ, ਅਸੀਂ ਨਾਲ ਆ, ਅਦਰਵਾਈਜ਼ ਤੁਸੀਂ ਜੇ ਕਰਨਾ ਆਪਦੀ ਮਰਜ਼ੀ ਕਰੀ ਜਾਓ, ਅਸੀਂ ਸਹਿਮਤ ਨਹੀਂ ਹੈਗੇ।
ਮਨਪ੍ਰੀਤ ਅਯਾਲੀ ਐਕਟਿਵ ਨਜ਼ਰ ਆਉਣਗੇ ਹੁਣ ਪੰਜਾਬ ਦੀ ਸਿਆਸਤ 'ਚ ਖਾਸ ਕਰਕੇ?
ਦੇਖੋ, ਜਦ ਜਿਹੜੀ ਜ਼ਿੰਮੇਵਾਰੀ ਲੱਗੀ ਹੈ ਤਾਂ ਨਿਭਾਵਾਂਗੇ ਹੀ ਹੁਣ, ਹੁਣ ਤਾਂ ਨਿਭਾਵਾਂਗੇ ਜੋ ਅਕਾਲ ਤਖਤ ਸਾਹਿਬ ਤੋਂ ਜ਼ਿੰਮੇਵਾਰੀ ਲੱਗੀ ਹੈ।
ਹੂੰ ਹੂੰ ਤਾਂ ਸਾਥੀ ਜਿਹੜੇ ਨਾਲ ਲੈ ਕੇ ਚੱਲਾਂਗੇ, ਸੰਗਠਨ ਦੀ ਮਜ਼ਬੂਤੀ।
ਸਾਥੀ ਤਾਂ ਸੰਗਤ ਹੀ ਆ। ਬਿਲਕੁਲ ਜੀ, ਬਿਲਕੁਲ।
ਤਾਂ ਬਿਲਕੁਲ ਮਨਪ੍ਰੀਤ ਅਯਾਲੀ ਸਾਡੇ ਨਾਲ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਤਾਂ ਪਾਰਟੀ ਵਾਸਤੇ ਕੰਮ ਕਰਨਗੇ, ਤਾਂ ਵੱਡਾ ਬਿਆਨ ਸਾਹਮਣੇ ਆਇਆ ਹੈ। ਔਰ ਦੂਸਰਾ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦਾ ਸੁਨੇਹਾ ਹੈ ਉਸ ਦੇ ਉੱਤੇ ਉਹਨਾਂ ਦੀ ਪਾਰਟੀ ਕੰਮ ਕਰ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।